ਲੁਧਿਆਣਾ ਪੁਲਿਸ ਵੱਲੋਂ ਗੱਡੀ ਨੂੰ ਅਗਲੌਨ ਅਤੇ ਪੰਡਤ ਗੈਂਗ ਦਾ ਨਾਮ ਲੈ ਕੇ 5 ਲੱਖ ਰੁਪਏ ਫਿਰੋਤੀ ਮੰਗਣ ਦੇ ਮਾਮਲੇ ਦੇ ਵਿੱਚ ਜੁਵਾਰੇ ਨੂੰ ਗ੍ਰਿਫਤਾਰ ਕੀਤਾ ਗਿਆ ਸੁਦਾਸੀਏ ਲੁਧਿਆਣਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਜ ਜਿਹਦੇ ਵਿੱਚ ਥਾਣਾ ਮਿਲਰਗੰਜ ਵਿੱਚ ਦਰਜ ਮਾਮਲੇ 'ਚ ਪੁਲਿਸ ਨੇ ਅੱਗ ਲਾਉਣ ਵਾਲੇ ਅਤੇ ਪੰਡਤ ਗੈਂਗ ਦੇ ਨਾਮ ਦੇ ਫਰੋਤੀ ਮੰਗਣ ਵਾਲੇ આરોપી ਨੂੰ ਗ੍ਰਿਫਤਾਰ ਕਰਨ ਦੀ ਗੱਲ ਆਖੀ ਥਾਣਾ ਮਿਲਰਗੰਜ ਦੇ ਵਿੱਚ ਇਸ ਸੰਬੰਧ ਵਿੱਚ ਮਾਮਲਾ ਦਰਜ ਕੀਤਾ ਗਿਆ ਜਿਹਦੇ ਵਿੱਚ ਕਾਰ ਦੇ ਬਾਹਰ ਖੜੀ ਕਾਰ ਨੂੰ ਕਿਸੇ ਨੇ ਅੱਗ ਲਗਾ ਦਿੱਤੀ ਪਰਿਵਾਰਕ ਮੈਂਬਰਾਂ ਤੋਂ 5 ਲੱਖ ਰੁਪਏ ਦੀ ਪ੍ਰਤੀ ਦੇਵੀ ਮੰਗ ਕੀਤੀ ਗਈ ਹੈ ਪੂਰੀ ਘਟਨਾ ਦੀ ਸੀਸੀਟੀਵੀ ਵੀ ਹੁਣ ਸਾਹਮਣੇ ਆ ਚੁੱਕੀ ਹੈ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਰਿਕਰੋਪੀ ਨੂੰ ਫੜਨ ਦਾ ਦਾਵਾ ਵੀ ਕੀਤਾ ਗਿਆ ਹੈ ਬੜਾ ਸਿਰਸੇ ਜਿਹਾ ਕ੍ਰਾਈਮ ਆ ਜੀ ਇਹ ਕਿਉਂਕਿ ਲੋਕ ਤਾਂ ਘਰ ਦੇ ਬਾਹਰ ਗੱਡੀਆਂ ਖੜੀਆਂ ਕਰ ਦਿੰਦੇ ਨੇ ਕਿ ਵੀ ਬੜੀਆਂ ਔਂਡੀਆਂ ਨੇ 19 ਜੂਨ ਦੀ ਗੱਲ ਹੈਗੀ ਰਾਤ ਨੂੰ ਕੋਈ 1:3 2:3 3:00 1:3 2:00 ਨੇੜੇ ਜੜੇ 3:00 ਨਾਮ ਨੂੰ ਬੰਦੇ ਆਉਂਦੇ ਆ ਮੋਟਰਸਾਈਕਲ ਤੇ ਉਹਨਾਂ ਨੇ ਮੂਰਤੀ ਨੂੰ ਅੱਗ ਲਾਤੀ ਉਹ ਕੁਦਰਤੀ ਜਦੋਂ ਮੌਕੇ ਤੋਂ ਭੱਜਣ ਲੱਗੇ ਉਹਨੂੰ ਕਿਸੇ ਬੰਦੇ ਨੇ ਪਛਾਣ ਲਿਆ ਤਿੰਨਾਂ ਜੂ ਤਿੰਨਾਂ ਨੂੰ ਜਾਂ ਤਿੰਨਾਂ ਚੋ ਇੱਕ ਨੂੰ ਉਦੋਂ ਵੇ ਜਦੋਂ ਅਸੀਂ ਇਨਵੈਸਟਿ ਉਦੋਂ ਵੇ ਅਸੀਂ ਉਹ ਪਹਿਲਾਂ ਅਸੀਂ ਡੀਡੀਆਰ ਪਾਈ ਸੀ ਇਸ ਗੱਲ ਦੀ ਸਾਡੇ ਕੋਲ ਨਹੀਂ ਸੀ ਇਸ ਗੱਲ ਦਾ ਸ਼ੱਕ ਵੀ ਕੋਈ ਅੱਗ ਲੱਗਿਆ ਹੋਊਗਾ ਜਦੋਂ ਅਸੀਂ ਸੀਸੀਟੀਵੀ ਕੈਮਰੇ ਦੇਖਿਆ ਸਾਨੂੰ ਵੀ ਕਲੈਰਿਟੀ ਹੋ ਗਈ ਵੀ ਅੱਗ ਲਾਈ ਗਈ ਹੈ ਲੱਗੀ ਨਹੀਂ ਹੈਗੀ ਅਸੀਂ ਇਹਦੀ ਐਫਆਈਆ ਨੰਬਰ ਦਰਜ ਕੀਤਾ 141 ਫਿਰ ਉਹ ਤੋਂ ਬਾਅਦ ਅਸੀਂ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਅਸੀਂ ਸਭ ਤੋਂ ਪਹਿਲਾਂ ਸਾਨੂੰ ਪਤਾ ਲੱਗ ਗਿਆ ਕਿ ਇਹਨਾਂ ਦਾ ਜਵਾਈ ਆ ਤਰਨੁਕਮਾਰ ਉਹਦੀ 200 ਰੁਪਏ ਦਾ ਨਾਰਾਜ਼ਗੀ ਹੋ ਗਈ ਸੀ ਘਰ ਦੇ ਨਾਲ ਉਹ ਅਸੀਂ ਰਾਉਂਡ ਅਪ ਕਰ ਲਿਆ ਜਦੋਂ ਨਿਆਕੇ ਉਹਨੂੰ ਮੌਕੇ ਤੇ ਪੁੱਛ ਗਿਸ਼ ਕੀਤੀ ਪਹਿਲਾਂ ਤਾਂ ਮੁਕਰਦਾ ਸੀ ਜੀ ਮੈਂ ਕੁਝ ਨਹੀਂ ਕੀਤਾ ਮੈਂ ਤਾਂ ਦਿੱਲੀ ਰਹਿਣਾ ਜਾਂ ਮੇਰਾ ਤਾਂ ਤਲਕ ਨਹੀਂ ਹੈ ਇਸ ਗੱਲ ਨਾਲ ਕੋਈ ਜਦੋਂ ਅਸੀਂ ਉਹਨੂੰ ਰਾਉਂਡ ਅਪ ਕਰਕੇ ਉਹਨੂੰ ਮੌਕੇ ਤੇ ਲੈ ਕੇ ਜਾਂਦਾ ਉਨੇ ਆ ਕੇ ਮੰਨ ਗਿਆ ਵੀ ਇਹ ਜੁਰਮ ਮੇਰੇ ਨੂੰ ਕੀਤਾ ਗਿਆ ਹੋਇਆ ਕਿਸੇ ਕਰ ਦੀ ਨਰਾਜ਼ਗੀ ਕੀ ਵੀ ਇਹ ਪੈਸੇ ਕਮਾਈ ਜਾਂਦੇ ਆ ਮੈਂ ਇਹਨਾਂ ਦਾ ਜਵਾਈਆਂ ਮੈਨੂੰ ਦਿੰਦੇ ਕੱਕ ਨਹੀਂ ਹੈ ਗਈ ਇਹ ਹੀ ਆ ਬਾੜੀਆਂ ਮੁੱਡੀਆਂ ਪਰਿਵਾਰਕ ਨਰਾਜ਼ਗੀ ਸੀਗੀਆਂ ਉਹਦੇ ਚੱਲਦੇ ਉਹਨੇ ਗੱਡੀ ਨੂੰ ਅੱਗ ਲਾਤੀ ਗੱਡੀ ਟੋਟਲ ਫੂਕੇ 100% ਡੈਮੇਜ ਹੋ ਗਈ ਉਹਦੀ ਅਸੀਂ ਅਰੈਸਟ ਪਾਤੀ ਆ ਦੋ ਜਣੇ ਹੋਰ ਨੇ ਉਹ ਥੋੜੇ ਕੁਝ ਨਾਮ ਕੱਚੇ ਪੱਕੇ ਨਾਮ ਨੇ ਅਸੀਂ ਉਹਨੂੰ ਪਹਿਲਾਂ ਨਾ ਕਲੀਅਰ ਕਰ ਲਈਏ ਤੁਹਾਡੇ ਉਹ ਵੀ ਧਿਆਨ ਚ ਲਿਆ ਦੇਵਾਂਗੇ ਸਾਡੇ ਧਿਆਨ ਚ ਹੈਗੇ ਉਹ ਕੌਣ ਨੇ ਗੈਂਗ ਬੰਦੇ ਕਿੰਨੇ ਕਿਉਂ ਗਿਆ ਪੰਡਤ ਗੈਂਗ ਨੂੰ ਡਰਾਉਣ ਵਾਸਤੇ ਪੰਡਤ ਗੈਂਗ ਨਾਲ ਕੋਈ ਲਿੰਕ ਹੈਗਾ ਕੋਈ ਲਿੰਕ ਹਲ ਤੱਕ ਤਾਂ ਸਾਹਮਣੇ ਆਇਆ ਨਹੀਂ ਆ ਇਹ ਤਾਂ ਲੇਬਰ ਮੈਨ ਆ ਇਹਦੇ ਉਹਨਾਂ ਕੀ ਲਿੰਕ ਹੋਣਾ ਆ ਕੋਈ ਕੰਨ ਪੈਸੇ ਨਹੀਂ ਮੰਗਦਾ ਹਾਂਜੀ ਐਸੇ ਨਹੀਂ ਮੰਗ ਮੰਗ ਵੀ 50000 ਦੀ ਮੰਗ ਕੀਤੀ ਸੀ ਜੀ ਅੱਛਾ ਜੀ ਆਪ ਦਾ ਆਪ ਦਾ ਇਹ 150 ਰੁਪਏ ਦਾ ਕੰਮ ਕਰਦਾ ਹੈ ਰੋਜ਼ ਦੇ ਕਮਲ ਪੈਕਿੰਗ ਦਾ ਕੰਮ ਕਰਦਾ ਹੈ ਦਿੱਲੀ ਇਹ ਕੋਈ ਸੀਸੀਟੀਵੀ ਵੀ ਆਈ ਸਾਰੀ ਉਹ ਹਾਂ ਸੀਸੀਟੀਵੀ ਸਾਡੇ ਕੋਲ ਹੈਗੀ ਆ ਜੇ ਅਸੀਂ ਉਹ ਸਾਡੇ ਕੋਲ ਸੀਸੀਟੀਵੀ ਫੌਨ ਫਾਈਲ ਹੈਗੀ ਆ ਤਿੰਨ ਜਣੇ ਔਨ ਮੋਟਰਸਾਈਕਲ ਲੈ ਕੇ ਆਏ ਆ ਉਥੇ ਅੱਗ ਲਾ ਕੇ ਜਦੋਂ ਨਿਕਲਿਆ ਤੁਰੇ ਆ ਉਥੇ ਪਛਾਣेंगे ਇਹ ਸਾਡੇ ਗਵਾਹ ਰਹੂ ਉਹਦੀ ਗਵਾਹੀ ਸਾਡੇ ਕੋਲ ਫਾਈਲ ਤੇ ਹੈਗੀ ਆ ਉਹ ਡੈਫੀਨੇਟ ਕੇਸ ਹੈ ਸਜ਼ਾ ਹੋਊਗਾ ਸਰ ਜੀ ਇਹ ਪਹਿਲਾਂ ਵੀ ਕੋਈ ਇਹਦੇ ਤੋਂ ਹੋ ਰਿਹਾ ਇਸ ਤਰ੍ਹਾਂ ਦਾ ਨਹੀਂ ਇਹਦੇ ਪਹਿਲਾਂ ਕੋਈ ਪਰਚਾ ਨਹੀਂ ਗਿਆ ਕਿਉਂਕਿ ਇਹ ਤਾਂ ਫੈਮਿਲੀ ਡਿਸਪਿਊਟ টাইਪ ਗੱਲ ਹੈਗੀ ਆ ਕਿ ਜਿਵੇਂ ਉਹਨੇ ਦੇਖਿਆ ਵੀ ਮੈਂ ਇਹਦੀ ਲੜਕੀ ਨਾਲ ਵਿਆਹਿਆ ਮੈਨੂੰ ਦਿੰਦੇ ਕੱਗ ਨਹੀਂ ਹੈਗੇ। ਗ੍ਰਫਤਾਰ ਕੀਤਾ। ਗ੍ਰਫਤਾਰ ਇਹਨੂੰ 22 ਨੰਬਰ ਰੇਡ ਕੀਤਾ ਗਿਆ। ਸੈਰਾ ਗਰਾਉਂਡ। ਸੈਰਾ ਗਰਾਉਂਡ ਦੇ ਕੋਲ। ਸਰ ਇਹਦੇ ਕੋਲੋਂ ਕੁਝ ਇਸ ਤਰ੍ਹਾਂ ਦਾ ਬਰਾਮਦ ਹੋ ਰਿਹਾ ਕੁਝ। ਨਹੀਂ ਨਹੀਂ ਲੋੜ ਨਹੀਂ ਹੈਗੀ ਮੋਟਰਸਾਈਕਲ ਬਰਾਮਦ ਹੋ ਗਿਆ ਜੀ। ਮੋਬਾਈਲ ਸਰ ਮੋਬਾਈਲ ਬਰਾਮਦ ਹੋ ਗਿਆ ਜੀ ਇਹ ਤਾਂ ਦੇਖੋ ਮੇਨ ਗੱਲ ਕੀ ਆ ਇਹ ਉਸ ਇਹ ਕਿਸੇ ਕੱਲੋਂ ਮੁਕਰ ਨਹੀਂ ਸਕਦਾ। ਬੇਸਿਕਲੀ ਦਿੱਲੀ ਰਹਿਣ ਵਾਲਾ ਬੰਦਾ ਰਾਤ ਨੂੰ 3 ਵਜੇ ਉਸ ਵੇਲੇ ਉੱਥੇ ਉਹਦੀ ਮੌਜੂਦਗੀ ਹੋਵੇ। ਉਹ ਕਿਵੇਂ ਕਹਦੂਗਾ ਮੈਂ ਉੱਥੇ ਮੌਜੂਦ ਨਹੀਂ ਹੈਗਾ ਉਹ ਉੱਥੇ ਪਛਾਣਿਆ ਗਿਆ ਜੀ ਮੈਂ ਉੱਥੇ ਮੌਜੂਦ ਸੀਗਾ ਸਰ ਇਹ ਕੁੜੀ ਦਾ ਰੋਲ ਹੈਗਾ ਜੀ ਨਹੀਂ ਕੁੜੀ ਉਹ ਨਹੀਂ ਉਹ ਤਾਂ ਇਨੋਸੈਂਟ ਆ ਜਾ ਰਹੀ ਹੈ ਮੈਂ ਉਹ ਤਾਂ ਉਸ ਕਰ ਦਿੱਤੀ ਹੈਗੀ ਆ ਉਹਦਾ ਕੋਈ ਰੋਲ ਨਹੀਂ ਘਰਵਾਲੀ ਤੇ ਵੀ ਸੀ ਨਾ ਕਤਲ ਦਾ ਬੰਦੇ ਤਾਂ ਕਿਹੜੀ ਗੱਲ ਹੈ ਜੀ ਜੁਰਮ ਤਾਂ ਬੰਦੇ ਨੇ ਕੀਤਾ ਨਾ ਸਰ ਇਹ ਕਿੰਨੇ ਦਿਨ ਤੋਂ ਇਹ ਪਲਾਨਿੰਗ ਚੱਲ ਰਹੀ ਸੀ ਕਿ ਗੱਡੀ ਨੂੰ ਅੱਗ ਲਾਣੀ ਆ ਜਾਂ ਫਰੋਤੀ ਬੰਦ ਇਹਨਾਂ 10 15 ਦਿਨ ਦੇ ਮਨ ਵਿੱਚ ਇਹਦੇ ਮੰਨ ਸੀ ਕਿ ਵੀ ਮੈਨੂੰ ਇਹ ਕੁਝ ਕਮੋਡੀਟ ਨਹੀਂ ਕਰ ਰਹੀ ਤੇ ਦੇਖੋ ਘਰੋਂ ਥੋੜੀ ਜਿਹੀ ਗਰੀਬੀ ਸੀਗੀ ਸਕਿਉਰਿਟੀ ਦੇ ਲਾਲੇ ਪਏ ਹੋਏ ਸੀਗੇ ਬੰਦਾ ਫਿਰ ਕੋਈ ਨਾ ਕੋ ਮੜਾ ਕੰਮ ਸੂਟਦਾ ਆ ਤੇ ਸਰ ਇੰਨੇ ਕਾਲ ਕਿੰਨੇ ਕੀਤੀ ਜਿਹਨੂੰ ਫੜ ਲਿਆ ਇੰਨੇ ਫੋਨ ਕੀਤਾ ਸੀ 50000 ਲਈ ਜੇ ਇਹਦੇ ਨਾਲ ਜਿਹੜੇ ਦੋ ਬੰਦੇ ਸੀ ਉਹਨਾਂ ਨੇ ਕੀਤਾ ਇਹਨਾਂ ਨੇ ਕੀਤਾ ਇਹਨੇ ਕੀਤਾ ਇਹਨੇ ਕੀਤਾ ਜਾ ਕਰਾਇਆ ਆਪਦੇ ਸਹੁਰੇ ਨੂੰ 50 ਲੱਖ ਦਾ ਕੀਤਾ ਕਿਹਾ ਕੀ ਕਿਹਾ ਕੀ ਇਹਨਾਂ ਨੇ ਉਹਨੇ ਉਹੀ ਕਿਹਾ ਕਿ ਮੈਂ ਪੰਡਤ ਗੈਂਗ ਹੈਗਾ ਮੈਨੂੰ 5 ਲੱਖ ਰੁਪਏ ਦੇ ਦੇ ਲਈ ਕਿ ਮੈਂ ਆ ਆ ਉਹ ਸਾਰੀ ਫੇਕ ਗੱਲ ਆ ਜੋ ਕੋਈ ਸਟਾਈ ਨਹੀਂ ਹੈਗੀ ਠੀਕ ਹੈ ਸਰ ਇੰਨੇ ਪੰਡਤ ਗੈਂਗ ਦਾ ਨਾਮ ਹੀ ਕਿਉਂ ਲਿੱਤਾ ਕਾਰਨ ਇਹਦੇ ਹੋਰ 50 ਆ ਕੇ ਕਿਹਨਾਂ ਮਰਜੀ ਨਾਮ ਲੈ ਲਓ ਜੀ ਨਹੀਂ ਜਿੰਨਾ ਉਹ ਜਿਹੜਾ ਬੰਦਾ ਜਗਵਾਣੀ ਵੜਦਾ ਹੈ ਹੋਰ ਵੀ ਵੀ ਖਵਾਰ ਪੜਦਾ ਹੈ ਉਹ ਉਹਨਾਂ 'ਚੋਂ ਨਾਮ ਮਿਲੀ ਜਾਂਦੇ ਜਿੰਨੇ ਮਰਜੀ ਨਾਮ ਲੈ ਲਓ ਖਵਾਰਾ ਜੂ ਦੇਖ ਕੇ ਨਾਮ ਲਿੱਤੇ ਹੁੰਦੇ ਮੈਂ ਕਹਿੰਦੀ ਤੁਸ ਤੋਂ ਤੁਹਾਨੂੰ ਵੀ 50 ਨਾਮ ਬਤਾਉਣੇ ਮੈਨੂੰ ਨਾ ਬਤਾਉਣੇ ਆ ਇਹ ਤਾਂ ਸਾਲ ਅੰਗੇ ਨਾਮ ਅਮਰਦ ਮਿੱਠੀ ਜਾਂਦੀ ਹੈਗੀ ਇੱਥੇ ਕਿਹੜੀ ਕਿਹੜੀ ਧਾਰਾ ਲੱਗੀ ਹੈ ਸਰ ਜੀ ਇਹਦੇ ਮੇਨ ਦਾ 436 ਬੜੀ ਵੱਡੀ ਧਾਰਾ ਜੀ ਸੈਸ਼ਨ ਕਮੇਟੀ ਦਾ ਜੂ ਉਮਰ ਕਿਹਾ ਦਾ ਇਹੀ ਨੀ ਪੁੱਛੀ ਜਾਣੀ ਇਹ ਤੋਂ 50000 ਰੁਪਏ 5 ਲੱਖ ਰੁਪਏ 5 ਲੱਖ ਰੁਪਏ ਦੀ ਡਿਮਾਂਡ ਆ ਤੇ ਇਹਨਾਂ ਉਹਨਾਂ ਨੇ ਕੋਈ ਪੈਸੇ ਦਿੱਤੇ ਵੀ ਹੈ ਇਹਨਾਂ ਦਾ ਨਹੀਂ ਨਹੀਂ ਕੁਝ ਵੀ ਨਹੀਂ ਹੈਗਾ ਮਤਲਬ ਕੌਨ ਕਦੋਂ ਆਈ ਤੇ ਅੱਗੇ ਕਦੋਂ ਲਾਈ ਉਸੇ ਦਿਨ ਹੀ ਹੋ ਗਿਆ ਇਹ ਸਾਰਾ ਅੱਗੇ ਪਹਿਲਾਂ ਲਾਈ ਆ ਕੌਨਵਾਜ ਕੀਤੀ ਆ ਕੌਨਵਾਜ ਕੀਤੀ ਆ ਅੱਗੇ ਗੱਡੀ ਨਾ ਲਾਈ ਗੱਡੀ ਹਾਂਜੀ ਗੱਡੀ ਨੂੰ ਅੱਗੇ ਜੇ ਉਹ ਲਾਈ ਆ ਜੀ ਪੈਟਰੋਲ ਨਾਲ 19 20 ਦੀ ਰਾਤ ਨੂੰ ਤੇ ਗੱਡੀ ਕਿਹੜੀ ਸੀਗੀ ਜੀ ਗਰੂਤੀ ਐਕਸ਼ਨ ਠੀਕ ਹੈ ਸਰ ਜੀ ਜੁਦੀ ਆਨ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ